ਇਸ ਵੇਲੇ ਦੀ ਵੱਡੀ ਖਬਰ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਤੋਂ ਆ ਰਹੀ ਹੈ, ਜਿੱਥੇ ਕਿ ਅਕਾਲੀ ਦਲ ਦੇ ਦੋ ਸਾਬਕਾ ਆਗੂ ਮੁੜ ਤੋਂ ਆਪਣਾ ਸਪਸ਼ਟੀਕਰਨ ਦੇਣ ਪਹੁੰਚੇ ਨੇ। ਦਰਅਸਲ ਬੀਤੇ ਦਿਨੀ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਤਮਾਮ ਅਕਾਲੀ ਆਗੂਆਂ ਨੂੰ, ਜੋ ਕਿ ਸਾਬਕਾ ਮੰਤਰੀ ਰਹਿ ਚੁੱਕੇ ਨੇ, ਉਹਨਾਂ ਸਾਰੇ ਲੀਡਰਾਂ ਨੂੰ ਸਪਸ਼ਟੀਕਰਨ ਦੇਣ ਦੇ ਹੁਕਮ ਸੁਣਾਏ ਗਏ ਸੀ। ਦਰਅਸਲ ਬਾਗੀ ਧੜੇ ਵੱਲੋਂ ਸ਼ਿਕਾਇਤ ਕੀਤੀ ਗਈ ਸੀ, ਜਿਸ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਹੁਕਮ ਜਾਰੀ ਕਰਕੇ ਸਾਰੇ ਆਗੂਆਂ ਨੂੰ ਪੰਦਰਾਂ ਦਿਨ ਦਾ ਸਮਾਂ ਦਿੱਤਾ ਗਿਆ ਸੀ। ਹਾਲਾਂਕਿ ਸੁਖਬੀਰ ਸਿੰਘ ਬਾਦਲ ਇਹਨਾਂ ਹੁਕਮਾਂ ਤੇ ਤੁਰੰਤ ਬਾਅਦ ਹੀ ਸ਼੍ਰੀ ਅਕਾਲ ਤਖਤ ਸਾਹਿਬ ਅੱਗੇ ਪੇਸ਼ ਹੋ ਗਏ ਸੀ, ਪਰ ਬਾਕੀ ਦੇ ਮੰਤਰੀ ਇੱਕ ਇੱਕ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਅੱਗੇ ਪੇਸ਼ ਹੋ ਰਹੇ ਨੇ ਅਤੇ ਆਪੋ ਆਪਣਾ ਸਪਸ਼ਟੀਕਰਨ ਜੋ ਕਿ ਅਕਾਲ ਤਖਤ ਸਾਹਿਬ ਨੂੰ ਲਿਖਤੀ ਤੌਰ ਤੇ ਸੌਂਪ ਰਹੇ ਨੇ।
ਕਲਯੁਗੀ ਲੋਕ ਉਹ ਬਹੁਤ ਕੁਝ ਕਹਿੰਦੇ ਨੇ, ਸ਼ਾਮਾਂ ਤੋਂ ਪਹਿਲਾਂ ਪਹਿਲਾਂ ਬਦਲ ਜਾਂਦੇ ਨੇ, ਪਰ ਮੇਰੇ ਪਾਤਸ਼ਾਹ ਦੀ ਬਾਣੀ ਕਹਿੰਦੀ ਹੈ, ਬਚਨ ਕਰੇ ਤੇ ਖਿਸਕ ਜਾਏ ਸੋਈ। ਵਾਸ ਰੱਬ ਦੀ ਭਜਨ ਕੀਤਾ, ਬੰਦਗੀ ਕੀਤੀ, ਸੇਵਾ ਕੀਤਾ, ਸਿਮਰਨ ਕੀਤਾ, ਉਹਨਾਂ ਨੂੰ ਮਾਲਕ ਨੇ ਬਖਸ਼ਿਸ਼ ਕੀਤਾ। ਨਾਨਕ ਦਾਸ ਈਹਾ ਊਹਾ ਸੱਚ ਹੋਏ। ਜਿਸ ਮਾਲਕ ਦੀ ਬਾਣੀ ਫੈਸਲਾ ਕੀਤਾ, ਮੇਰੀਆਂ ਬੱਚਿਆਂ ਨੂੰ ਸਮਝਾਉਣਾ ਆਪ
ਤਾਂ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਤੀਹ ਅਗਸਤ ਨੂੰ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਹੋਈ ਸੀ, ਜਿਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਗਿਆ ਸੀ। ਹਾਲਾਂਕਿ ਇਸ ਦੌਰਾਨ ਜੋ ਕਿ ਹੁਕਮਨਾਮਾ ਸੁਣਾਇਆ ਗਿਆ ਸੀ, ਉਸ ਵਿੱਚ ਗਿਆਨੀ ਰਘਬੀਰ ਸਿੰਘ ਵੱਲੋਂ ਇਹ ਹੁਕਮ ਜਾਰੀ ਕੀਤਾ ਗਿਆ ਸੀ ਕਿ ਅਕਾਲੀ ਦਲ ਦੇ ਜੋ ਉਸ ਸਮੇਂ ਦੇ ਤਤਕਾਲੀ ਆਗੂ ਸੀ, ਭਾਵ ਕਿ ਬੇਅਦਬੀ ਦੇ ਮੌਕੇ ਜੋ ਤਤਕਾਲੀ ਲੀਡਰ ਸੀ, ਉਹ ਵੀ ਸ਼੍ਰੀ ਅਕਾਲ ਤਖਤ ਸਾਹਿਬ ਅੱਗੇ ਪੇਸ਼ ਹੋਣ ਅਤੇ ਆਪਣਾ ਸਪਸ਼ਟੀਕਰਨ ਸ਼੍ਰੀ ਅਕਾਲ ਤਖਤ ਸਾਹਿਬ ਅੱਗੇ ਰੱਖਣ। ਜਿਸ ਤੋਂ ਬਾਅਦ ਇੱਕ ਇੱਕ ਕਰਕੇ ਅਕਾਲੀ ਆਗੂ ਸ਼੍ਰੀ ਦਰਬਾਰ ਸਾਹਿਬ ਪਹੁੰਚ ਰਹੇ ਨੇ ਅਤੇ ਆਪੋ ਆਪਣਾ ਸਪਸ਼ਟੀਕਰਨ ਦੇ ਰਹੇ ਨੇ। ਦੱਸ ਦਿੰਦੇ ਹਾਂ ਕਿ ਦਸ ਮੰਤਰੀ ਜੋ ਕਿ ਸਾਬਕਾ ਮੰਤਰੀ ਨੇ, ਉਹ ਹੁਣ ਤੱਕ ਪੇਸ਼ ਹੋ ਚੁੱਕੇ ਨੇ ਅਤੇ ਹੁਣ ਉਹਨਾਂ ਤੋਂ ਬਾਅਦ ਸਿਕੰਦਰ ਸਿੰਘ ਮਲੂਕਾ ਅਤੇ ਸਰਵਣ ਸਿੰਘ ਫਿਲੌਰ ਜੋ ਕਿ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚੇ ਨੇ ਅਤੇ ਉਹਨਾਂ ਨੇ ਆਪਣਾ ਲਿਖਤੀ ਸਪਸ਼ਟੀਕਰਨ ਦਿੱਤਾ ਹੈ।
ਕੀ ਸਪਸ਼ਟੀਕਰਨ ਦਿੱਤਾ ਜੀ?
ਅਕਾਲ ਤਖਤ ਦਾ ਜੋ ਹੁਕਮ ਸੀ ਉਹ ਅਸੀਂ ਜਾ ਕੇ ਬੇਨਤੀ ਪੱਤਰ ਆਪਦਾ ਲਿਖ ਕੇ ਦੇ ਆਏ ਹਾਂ। ਗਾਹਾਂ ਵਾਲਾ ਜੋ ਅਕਾਲ ਤਖਤ ਸਾਹਿਬ ਦਾ ਹੁਕਮ ਹੋਊਗਾ ਉਹ ਸਿਰ ਮੱਥੇ ਮੰਨਾਂਗੇ, ਨਿਮਾਣੇ ਸਿੱਖ ਦੇ ਤੌਰ ਤੇ ਮੰਨਾਂਗੇ। ਅੱਜ ਵੀ ਨਿਮਰਤਾ ਨਾਲ ਹੀ ਇੱਥੇ ਆਏ ਹਾਂ, ਕੋਈ ਪਾਰਟੀ ਦਾ ਸਾਡੇ ਕੋਲ ਅਹੁਦਾ ਨਹੀਂ, ਕੋਈ ਹੋਰ ਨਹੀਂ, ਕੁਛ ਸਾਰਾ ਕੁਝ ਛੱਡ ਕੇ ਇੱਥੇ ਆਏ ਹਾਂ। ਬਾਕੀ ਹੁਕਮ ਜੋ ਅਕਾਲ ਤਖਤ ਦਾ ਹੋਊਗਾ ਸਿਰ ਮੱਥੇ ਪ੍ਰਵਾਨ।
ਜਿਹੜਾ ਲਿਖਤੀ ਸਪਸ਼ਟੀਕਰਨ ਦਿੱਤਾ, ਉਸ ਦੇ ਵਿੱਚ ਕੀ ਲਿਖਿਆ ਗਿਆ ਤੁਹਾਡੇ ਵੱਲੋਂ?
ਨਹੀਂ, ਇਹ ਅਕਾਲ ਤਖਤ ਇੱਕ ਇੱਕ ਅਕਾਲ ਤਖਤ ਨੂੰ ਦਿਆ ਜੀ, ਉਹਨਾਂ ਦਾ ਕੰਮ ਆ, ਉਹ ਕੁਝ ਕਰਨ ਨਾ ਕਰਨ।
ਕਿਉਂਕਿ ਸਾਰਿਆਂ ਦਾ ਸਾਰਿਆਂ ਦਾ ਜਨਤਕ ਹੋਇਆ ਜੀ, ਤੁਸੀਂ ਵੀ ਦੱਸ ਦੋਗੇ ਤਾਂ ਜ਼ਿਆਦਾ ਵਧੀਆ। ਉਸ ਸਮੇਂ।
ਸਪਸ਼ਟੀਕਰਨ ਸੌਂਪਣ ਤੋਂ ਬਾਅਦ ਇਹਨਾਂ ਲੀਡਰਾਂ ਨੇ ਕਿਹਾ ਕਿ ਜੋ ਵੀ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਹੋਵੇਗਾ, ਭਾਵ ਕਿ ਜੋ ਵੀ ਉਹਨਾਂ ਨੂੰ ਧਾਰਮਿਕ ਸਜ਼ਾ ਜਾਂ ਫਿਰ ਜਿਹੋ ਜਿਹੀ ਵੀ ਸਜ਼ਾ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਲਗਾਈ ਜਾਵੇਗੀ, ਉਹ ਉਸ ਨੂੰ ਖਿੜੇ ਮੱਥੇ ਪ੍ਰਵਾਨ ਕਰਨਗੇ। ਉਹਨਾਂ ਕਿਹਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਜੋ ਕਿ ਸਰਬਉੱਚੇ, ਸਭ ਤੋਂ ਸਰਬਉੱਚੇ ਉਸ ਨੂੰ ਜੋ ਹੁਕਮ ਜੋ ਉਹਨਾਂ ਵੱਲੋਂ ਸੁਣਾਏ ਜਾਣਗੇ, ਉਸ ਨੂੰ ਉਹ ਖਿੜੇ ਮੱਥੇ ਪ੍ਰਵਾਨ ਕਰਨਗੇ।
ਬਾਰਾਂ ਚ ਮੰਤਰੀ ਸੀਗੇ।
ਨਹੀਂ, ਮੈਂ ਮੈਂ ਤਾਂ ਬੇ- ਬੇਨਤੀ ਇਹ ਕੀਤੀ ਆਪਣਾ ਸਪਸ਼ਟੀਕਰਨ ਕਿ ਮੈਂ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਬਾਰਾਂ ਤੇ ਮੈਂ ਮਿਨਿਸਟਰ ਨਹੀਂ ਸੀ। ਦੋ ਹਜ਼ਾਰ ਬਾਰਾਂ ਤੋਂ ਲੈ ਕੇ ਚੌਦਾਂ ਤੇ ਸੀ, ਚੌਦਾਂ ਚ ਮੈਂ ਆਪਣਾ ਅਸਤੀਫਾ ਦੇ ਦਿੱਤਾ ਸੀ ਤੇ ਪੰਦਰਾਂ ਤੋਂ ਬਾਅਦ ਇਹ ਸਾਰੀਆਂ ਘਟਨਾਵਾਂ ਹੋਈਆਂ। ਇਹ ਸਾਰੀਆਂ ਘਟਨਾਵਾਂ ਨੂੰ ਦੇਖਦੇ, ਜਿਹੜੀਆਂ ਇਹ ਨਿੰਦਣਯੋਗ, ਨਾ ਬਰਦਾਸ਼ਤਯੋਗ ਜਿਹੜੀਆਂ ਇਹ ਪੰਥਕ ਘਟਨਾਵਾਂ, ਪੰਥਕ ਦੇ ਜਿਹੜੇ ਦਰਦ, ਉਹਨਾਂ ਨੂੰ ਦੇਖ ਕੇ ਮੈਂ ਫਿਰ ਦੋ ਹਜ਼ਾਰ ਸੋਲਾਂ ਚ ਤਾਂ ਮੈਂ ਅਕਾਲੀ ਦਲ ਦੀ ਮੈਂਬਰਸ਼ਿਪ ਤੋਂ ਵੀ ਦੇ ਦਿੱਤਾ ਸੀ ਤੇ ਵਿਧਾਇਕ ਤੋਂ ਵੀ ਅਸਤੀਫਾ ਦੇ ਦਿੱਤਾ ਸੀ ਨਾ ਕਾਰਨਾਂ ਕਰਕੇ।
ਕੀ ਸਪਸ਼ਟੀਕਰਨ ਕਰਨ ਦੇ ਵਿੱਚ ਤੁਹਾਡੇ ਵੱਲੋਂ ਕੀ ਲਿਖਿਆ ਗਿਆ ਜੀ?
ਮੈਂ ਤੇ ਇਹੀ ਬੇਨਤੀ ਕੀਤੀ ਆ, ਬਾਕੀ ਜੋ ਹੁਕਮ ਆ ਸ੍ਰੀ ਅਕਾਲ ਤਖ਼ਤ ਸਾਹਿਬ ਦਾ ਉਹ ਸਿਰ ਮੱਥੇ ਅਸੀਂ ਪ੍ਰਵਾਨ ਕਰਾਂਗੇ, ਕਿਉਂਕਿ ਇਹ ਨਹੀਂ ਹੈ ਵੀ ਅਸੀਂ ਕੋਈ ਦਲੀਲ ਦਿੰਦੇ ਆ ਵੀ ਆਪਣੇ ਬਚਾਓ ਲਈ। ਕੋਈ ਦਲੀਲ ਨਹੀਂ ਹੈ ਇੱਥੇ, ਇਸ ਤਖ਼ਤ ਸਾਹਿਬ ਤੇ ਕੋਈ ਦਲੀਲ ਨਹੀਂ ਹੈ। ਇੱਥੇ ਤਾਂ ਸਿਰਫ ਬੇਨਤੀ ਆ ਕਿ ਜੋ ਦੋ ਹਜ਼ਾਰ ਸੱਤ ਤੋਂ ਬਾਰਾਂ ਤੀਕ ਮੈਂ ਮਿਨਿਸਟਰ ਹੈ ਨਹੀਂ ਸੀ, ਬਾਰਾਂ ਤੋਂ ਚੌਦਾਂ ਤੇ ਸੀ, ਉਸ ਦਰਮਿਆਨ ਸਾਡੇ ਨਾਲ ਕੈਬਨਿਟ ਮੀਟਿੰਗ 'ਚ ਕਿਸੇ ਵੀ ਤਰ੍ਹਾਂ ਦਾ ਕੋਈ ਏਜੰਡਾ ਜਿਹੜਾ ਵਿਚਾਰ ਨਹੀਂ ਕੀਤਾ ਗਿਆ, ਨਾ ਹੀ ਨਿੱਜੀ ਤੌਰ ਤੇ ਕੀਤਾ ਗਿਆ। ਤੇ
ਮਲੋਟ ਸਾਹਿਬ, ਇਹ ਤੁਸੀਂ ਇਹਦੇ 'ਚ ਇਹ ਦੱਸੋ ਕਿ ਇਹ ਸਾਰੇ ਮਾਮਲੇ ਦੇ ਵਿੱਚ ਤੁਸੀਂ ਤੇ ਦੋ ਮਹੀਨੇ ਦੋ ਸਾਲ ਕੀ ਕਹਿੰਦੇ ਮੰਤਰੀ ਰਹੇ ਹੋ, ਪਰ ਇਸ ਸਾਰੇ ਮਾਮਲੇ 'ਚ ਕੀ ਵੇਖਦੇ ਹੋ? ਕਿਉਂਕਿ ਸਿਆਸਤਦਾਨ ਹੋ ਤੁਸੀਂ, ਬੜੀ ਦੇਰ ਤੋਂ ਸਿਆਸਤ ਦੇ ਵਿੱਚ ਹੋ, ਜ਼ਿੰਮੇਵਾਰ ਕਿਹਨੂੰ ਸਮਝਦੇ ਹੋ?
ਦੇਖੋ, ਜ਼ਿੰਮੇਵਾਰ ਤਾਂ ਹੁਣ ਜਿਹਨੇ ਮੰਨੇ ਹੀ ਲਈ ਜ਼ਿੰਮੇਵਾਰੀ, ਪ੍ਰਧਾਨ ਸਾਹਿਬ ਨੇ ਤਾਂ ਜ਼ਿੰਮੇਵਾਰੀ ਆਪੇ ਹੀ ਮੰਨ ਲਈ ਵੀ ਮੈਂ ਸਾਰੀਆਂ ਜਿੰਨੀਆਂ ਗਲਤੀਆਂ ਹੋਈਆਂ ਮੈਂ ਆਪਣੀ ਝੋਲੀ 'ਚ ਪਾਉਣਾ। ਹੁਣ ਇਹ ਤੋਂ ਬਾਅਦ ਤਾਂ ਕਹਿਣ ਦੀ ਲੋੜ, ਸਾਨੂੰ ਕਹਿਣ ਦੀ ਲੋੜ ਹੀ ਨਹੀਂ, ਕਿਸੇ ਨੂੰ ਕਹਿਣ ਦੀ ਲੋੜ ਨਹੀਂ, ਉਹਨਾਂ ਨੇ ਆਪੇ ਹੀ ਮੰਨ ਲਈ। ਇਸੇ ਹੀ ਕਰਕੇ ਉਹ ਗੱਲਾਂ ਦੇ ਉਹ ਦੇਖ ਕੇ, ਤੱਥ ਵਿਚਾਰ ਕੇ ਹੀ ਸਿੰਘ ਸਾਹਿਬ ਨੇ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ। ਤੇ ਅਸੀਂ ਆਪਣਾ ਸਪਸ਼ਟੀਕਰਨ ਜਿਹੜਾ ਸਾਡੇ ਕੋਲੋਂ ਸਿੰਘ ਸਾਹਿਬ ਨੇ ਮੰਗਿਆ ਸੀ ਉਹ ਅਸੀਂ ਅੱਜ ਪੇਸ਼ ਕਰ ਦਿੱਤਾ। ਸਾਰੇ ਅਹੁਦੇ ਛੱਡ ਕੇ ਨਿਮਾਣੇ ਸਿੱਖ ਦੀ ਤੌਰ ਤੇ ਆਏ ਆ ਵੀ ਜੋ ਵੀ ਜਿੱਥੇ ਵੀ ਕਿਤੇ ਸਾਡੀ ਗਲਤੀ ਪਾਈ ਗਈ, ਨਜ਼ਰ ਆਈ, ਉਸ ਗਲਤੀ ਦਾ ਅਸੀਂ ਜੋ ਵੀ ਹੁਕਮ ਕਰਨਗੇ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ, ਉਹ ਅਸੀਂ ਸਿਰ ਮੱਥੇ ਨਿਮਾਣੇ ਸਿੱਖ ਦੀ ਤੌਰ ਤੇ ਪ੍ਰਵਾਨ ਕਰਾਂਗੇ।
ਠੀਕ ਹੈ।
ਤਾਂ ਦੱਸ ਦਿੰਦੇ ਹਾਂ ਕਿ ਬਾਗੀ ਧੜੇ ਵੱਲੋਂ ਬੀਤੇ ਦਿਨੀ ਜੋ ਕਿ ਅਗਸਤ ਮਹੀਨੇ ਵਿੱਚ ਸ੍ਰੀ ਅਕਾਲ ਤਖ਼ਤ ਸਾਹਿਬ ਨੂੰ ਇੱਕ ਲਿਖਤੀ ਤੌਰ ਤੇ ਆਪਣਾ ਸਪਸ਼ਟੀਕਰਨ ਦਿੱਤਾ ਗਿਆ ਸੀ, ਜਾਂ ਫਿਰ ਕਹਿ ਸਕਦੇ ਹਾਂ ਕਿ ਮੰਗ ਪੱਤਰ ਸੌਂਪਿਆ ਗਿਆ ਸੀ, ਜਿਸ ਵਿੱਚ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਦੀਆਂ ਕਈ ਸ਼ਿਕਾਇਤਾਂ ਇਸ ਸਪਸ਼ਟੀਕਰਨ ਵਿੱਚ ਲਿਖੀਆਂ ਸੀ। ਬੇਅਦਬੀ ਨੂੰ ਲੈ ਕੇ ਜਾਂ ਫਿਰ ਰਾਮ ਰਹੀਮ ਨੂੰ ਲੈ ਕੇ ਜੋ ਕਿ ਉਸ ਨੂੰ ਮੁਆਫੀ ਦਿੱਤੀ ਗਈ ਸੀ, ਉਸ ਬਾਰੇ ਇਸ ਵਿੱਚ ਕੁਝ ਗੱਲਾਂ ਦਾ ਜ਼ਿਕਰ ਕੀਤਾ ਗਿਆ ਸੀ, ਜਿਸ ਤੋਂ ਬਾਅਦ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਹੋਈ। ਇਸ ਮੰਗ ਪੱਤਰ ਤੇ ਵਿਚਾਰ ਚਰਚਾ ਕੀਤੀ ਗਈ ਅਤੇ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੂੰ ਪੰਦਰਾਂ ਦਿਨਾਂ ਦੇ ਅੰਦਰ ਇਸ ਦਾ ਸਪਸ਼ਟੀਕਰਨ ਦੇਣ ਦੇ ਹੁਕਮ ਹੋਏ ਸੀ। ਇਸ ਨਾਲ ਹੀ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਸੀ ਅਤੇ ਨਾਲ ਹੀ ਬਾਕੀ ਦੇ ਬਚੇ ਲੀਡਰ ਜੋ ਕਿ ਉਸ ਸਮੇਂ ਦੇ ਤਤਕਾਲੀ ਮੰਤਰੀ ਸੀ, ਉਹਨਾਂ ਨੂੰ ਵੀ ਸਪਸ਼ਟੀਕਰਨ ਦੇਣ ਲਈ ਕਿਹਾ ਗਿਆ ਸੀ। ਹਾਲਾਂਕਿ ਇਹਨਾਂ ਵਿੱਚ ਬਾਗੀ ਧੜੇ ਦੇ ਵੀ ਕਈ ਲੀਡਰ ਸ਼ਾਮਿਲ ਸੀ, ਜਿਨ੍ਹਾਂ ਵਿੱਚ ਬੀਬੀ ਜਗੀਰ ਕੌਰ ਜਾਂ ਫਿਰ ਪ੍ਰੇਮ ਸਿੰਘ ਚੰਦੂਮਾਜਰਾ, ਕਈ ਵੱਡੇ ਲੀਡਰ ਜੋ ਕਿ ਇੱਕ ਇੱਕ ਕਰਕੇ ਹੁਣ ਤੱਕ ਸ਼੍ਰੀ ਅਕਾਲ ਤਖ਼ਤ ਸਾਹਿਬ ਅੱਗੇ ਪੇਸ਼ ਹੋ ਰਹੇ ਨੇ। ਪਰ ਹੁਣ ਸਿਕੰਦਰ ਸਿੰਘ ਮਲੂਕਾ ਅਤੇ ਸਰਬਨ ਸਿੰਘ ਫਿਲੌਰ ਵੀ ਸ਼੍ਰੀ ਅਕਾਲ ਤਖਤ ਸਾਹਿਬ ਅੱਗੇ ਪੇਸ਼ ਹੋਏ ਨੇ ਅਤੇ ਆਪਣਾ ਲਿਖਤੀ ਤੌਰ ਤੇ ਸਪਸ਼ਟੀਕਰਨ ਉਹਨਾਂ ਵੱਲੋਂ ਸੌਂਪਿਆ ਗਿਆ। ਹਾਲਾਂਕਿ ਇਹ ਵੀ ਦੱਸ ਦਿੰਦੇ ਹਾਂ ਕਿ ਇਸ ਪੂਰੇ ਸਪਸ਼ਟੀਕਰਨਾਂ ਨੂੰ ਲੈ ਕੇ ਜਾਂ ਫਿਰ ਜੋ ਵੀ ਇਹਨਾਂ ਆਗੂਆਂ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਅੱਗੇ ਆਪਣਾ ਪੱਖ ਰੱਖਿਆ ਗਿਆ ਹੈ, ਉਸ ਨੂੰ ਲੈ ਕੇ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਦਾ ਕੀ ਹੁਕਮ ਹੋਵੇਗਾ, ਪੰਜ ਸਿੰਘ ਸਾਹਿਬਾਨ ਇਸ ਤੇ ਕੀ ਤੈਅ ਕਰਨਗੇ, ਕੀ ਕੋਈ ਵੱਡੀ ਧਾਰਮਿਕ ਸਜ਼ਾ ਲਗਾਈ ਜਾਵੇਗੀ ਜਾਂ ਫਿਰ ਜਿਸ ਤਰ੍ਹਾਂ ਕਿ ਮੰਗ ਕੀਤੀ ਜਾ ਰਹੀ ਹੈ ਕੁਝ ਜੋ ਵਿਰੋਧੀ ਧਿਰਾਂ ਨੇ ਜਾਂ ਫਿਰ ਕਹਿ ਲਈਏ ਕਾਂਗਰਸ ਜਾਂ ਫਿਰ ਆਮ ਆਦਮੀ ਪਾਰਟੀ ਦੇ ਕੁਝ ਲੀਡਰ ਨੇ, ਉਹ ਮੰਗ ਕਰ ਰਹੇ ਨੇ ਕਿ ਸੁਖਬੀਰ ਸਿੰਘ ਬਾਦਲ ਨੂੰ ਪੰਥ ਵਿੱਚੋਂ ਛੇਕ ਦਿੱਤਾ ਜਾਵੇ, ਕਿਉਂਕਿ ਉਸ ਸਮੇਂ ਦੋ ਹਜ਼ਾਰ ਪੰਦਰਾਂ ਦੀ ਗੱਲ ਜੇਕਰ ਕੀਤੀ ਜਾਵੇ ਤਾਂ ਬੇਅਦਬੀਆਂ ਹੋਈਆਂ, ਗੁਰੂ ਸਾਹਿਬ ਦੇ ਅੰਗ ਜੋ ਕਿ ਗਲੀਆਂ 'ਚ ਖਿਲਾਰੇ ਗਏ, ਉਸ ਸਾਰੇ ਮਾਮਲੇ ਨੂੰ ਲੈ ਕੇ ਸਿਆਸਤ ਜੋ ਪਿਛਲੇ ਸਾਲਾਂ 'ਚ ਚੱਲਦੀ ਆਈ ਹੈ, ਉਸ ਨੂੰ ਲੈ ਕੇ ਹੁਣ ਇਹ ਮੰਗ ਤੱਕ ਕੀਤੀ ਜਾ ਰਹੀ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਪੰਥ 'ਚੋਂ ਛੇਕ ਦਿੱਤਾ ਜਾਵੇ। ਹਾਲਾਂਕਿ ਇਸ ਪੂਰੇ ਮਾਮਲੇ ਤੇ ਜੋ ਆਖਰੀ ਫੈਸਲਾ ਹੋਵੇਗਾ ਉਹ ਪੰਜ ਸਿੰਘ ਸਾਹਿਬਾਨਾਂ ਦਾ ਹੋਵੇਗਾ, ਜਥੇਦਾਰ ਗਿਆਨੀ ਰਘਬੀਰ ਸਿੰਘ ਦਾ ਹੋਵੇਗਾ। ਕੀ ਕਿਹੋ ਜਿਹਾ ਹੁਕਮਨਾਮਾ ਉਹ ਸੁਣਾਉਂਦੇ ਨੇ ਜਾਂ ਫਿਰ ਉਹ ਇਸ ਪੂਰੇ ਮਾਮਲੇ ਤੇ ਕੀ ਧਾਰਮਿਕ ਸਜ਼ਾ ਜਾਂ ਫਿਰ ਕਿਹੜੀ ਸਜ਼ਾ ਇਹਨਾਂ ਸਾਰੇ ਲੀਡਰਾਂ ਨੂੰ ਜਾਂ ਖਾਸ ਤੌਰ ਤੇ ਸੁਖਬੀਰ ਸਿੰਘ ਬਾਦਲ ਨੂੰ ਲਗਾਈ ਜਾਂਦੀ ਏ, ਇਹ ਦੇਖਣ ਵਾਲੀ ਜੋ ਇੱਕ ਕਹਿ ਸਕਦੇ ਹਾਂ ਕਿ ਵੱਡੀ ਗੱਲ ਹੋਵੇਗੀ। ਦੇਖਣਾ ਹੋਵੇਗਾ ਕਿ ਇਸ ਮਾਮਲੇ ਤੇ ਹੁਣ ਸਿੰਘ ਸਾਹਿਬਾਨ ਕਿਹੋ ਜਿਹਾ ਫੈਸਲਾ ਲੈਂਦੇ ਨੇ। ਫਿਲਹਾਲ ਲਈ ਇੰਨਾ ਹੀ, ਵਧੇਰੇ ਖਬਰਾਂ ਲਈ ਜੁੜੇ ਰਹੋ Central Punjab TV ਦੇ ਨਾਲ।